ਰਾਸ਼ਟਰਪਤੀ ਦੇ ਅਸਤੀਫੇ ਦਾ ਅਸਤੀਫਾ ਮਨਜ਼ੂਰ ਕਰ ਲਿਆ ਹੈ ਰਾਸ਼ਟਰਪਤੀ ਨੇ ਅੱਜ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਨੇ, ਕਿਉਂਕਿ ਉਹਨਾਂ ਨੇ ਤਾਂ ਸਿਹਤ ਕਾਰਨਾਂ ਦਾ ਹਵਾਲਾ ਦਿੱਤਾ ਹੈ, ਪਰ
ਤੇ ਅਸੀਂ ਉਹਨਾਂ ਬਾਰੇ ਕੋਈ ਇਦਾਂ ਦੀ ਗੱਲ ਤੇ ਨਹੀਂ ਕਵਾਂਗੇ, ਪਰ ਇਹ ਤੇ ਹੈਰਾਨਗੀ ਜ਼ਰੂਰ ਹੈ ਕਿ ਕਿਉਂ ਅਸਤੀਫਾ ਦਿੱਤਾ ਗਿਆ। ਮੁਲਕ 'ਚ ਆਪਣੇ ਕਿਸਮ ਦੀ ਇੱਕ ਵੱਖਰੀ ਕਿਸਮ ਦੀ ਗੱਲ, ਜਦੋਂ ਕੋਈ ਵੱਡਾ ਰਾਜਸੀ ਆਗੂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਹੈ, ਉਹ ਸਿਹਤ ਦੇ ਕਾਰਨਾਂ ਕਰਕੇ ਹੀ ਅਸਤੀਫਾ ਦਿੰਦਾ ਹੈ। ਕਰੋੜਾਂ ਕਰੋੜਾਂ ਰੁਪਏ ਖਰਚ ਕੇ ਸੈਸ਼ਨ ਹੁੰਦੇ ਆ, ਚਾਹੇ ਵਿਧਾਨ ਸਭਾ ਦੇ ਸੈਸ਼ਨ ਹੋਣ, ਚਾਹੇ ਪਾਰਲੀਮੈਂਟ ਦਾ ਸੈਸ਼ਨ, ਤਾਂ ਉਸ ਤੋਂ ਵੱਡੀ ਗੱਲ ਹੈ ਕਿਉਂਕਿ ਸਾਰੇ ਮੁਲਕ ਦੀ ਸੰਸਥਾ ਹੈ। ਉੱਥੇ ਕੁਝ ਤੇ ਚਾਹੀਦਾ ਕਿ ਜਿਹੜੀ ਹਾਕਮ ਧਿਰ ਹੈ ਉਸ ਨੂੰ ਵੀ ਖੁੱਲ੍ਹਦਿਲੀ ਵਾਲਾ ਵਤੀਰਾ ਅਪਣਾਉਣ ਦੀ ਲੋੜ ਹੈ। ਤੇ ਮੈਂ ਵਿਰੋਧੀ ਧਿਰ ਦਾ ਨੇਤਾ ਹਾਂ, ਪਰ ਮੈਨੂੰ ਸਦਨ ਦੇ ਅੰਦਰ ਬੋਲਣ ਨਹੀਂ ਦਿੱਤਾ ਜਾਂਦਾ, ਮੈਨੂੰ ਗੱਲ ਹੀ ਨਹੀਂ ਰੱਖਣ ਦਿੱਤੀ ਜਾਂਦੀ। ਇਹ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਹੈ, ਕਿਸ ਤਰ੍ਹਾਂ ਦੀ ਜਮਹੂਰੀਅਤ ਹੈ?
ਸਰਕਾਰ ਜੋ ਜਿਸ ਤਰ੍ਹਾਂ ਦੇ ਵਾਅਦੇ ਦਾਅਵੇ ਕਰ ਰਹੀ ਹੈ ਉਹ ਠੀਕ ਨੇ ਜਾਂ ਫਿਰ ਉਹ ਲੋਕਾਂ ਨੂੰ ਦੱਸ ਨਹੀਂ ਪਾ ਰਹੇ ਕਿ ਲੈਂਡ ਪੂਲਿੰਗ ਅਸੀਂ ਸਹੀ ਤਰੀਕੇ ਨਾਲ ਕਰ ਰਹੇ ਹਾਂ?
ਜਦੋਂ ਲਿਖਤ ਪੜਤ ਹੋਊਗੀ, ਉਹਦੇ 'ਚ ਫਿਰ 1 ਲੱਖ ਰੁਪਇਆ ਐਡਵਾਂਸ ਪ੍ਰਤੀ ਏਕੜ, ਔਰ ਜਦ ਤੱਕ ਉਹ ਡੀਲ ਸਿਰੇ ਨਹੀਂ ਚੜ੍ਹੇਗੀ ਜਾਂ ਉੱਥੇ ਕੋਈ ਕੰਮ ਧੰਦੇ ਸ਼ੁਰੂ ਨਹੀਂ ਹੋਣਗੇ, ਤਦ ਤੱਕ ਕਹਿੰਦੇ ਕਿਸਾਨ ਆਪਣੀ ਜ਼ਮੀਨ ਵਾਹੁਣ, ਫਸਲਾਂ ਬੀਜਣ। ਯਾਨੀ ਸਰਕਾਰ ਦਾ ਨਜ਼ਰੀਆ ਤਾਂ ਇਹ ਹੈ, ਡੀਲ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਣੇ ਆ, ਉਹ ਤਾਂ ਮਿਲਣੇ ਹੀ ਮਿਲਣੇ ਆ, ਉਹ ਪੈਸਿਆਂ ਦਾ ਜ਼ਿਕਰ ਕਰ ਰਹੇ ਹਾਂ ਜਿਹੜੇ ਐਡਵਾਂਸ ਹੈ। ਤੇ ਬਾਕੀ ਕਹਿੰਦੇ ਜਿਹੜੀ ਫਸਲ ਬੀਜੋਗੇ, ਸਰਕਾਰ ਤਾਂ ਆਪਾਂ ਜਾਣਦੇ ਹਾਂ 2 ਸਾਲ, 1.5 ਸਾਲ, 3 ਸਾਲ ਕਹਿੰਦੇ ਜੀ। ਇਹ ਵਿਰੋਧੀ ਧਿਰ ਲੈਂਡ ਪੂਲਿੰਗ ਦੇ ਮਾਮਲੇ ਤੇ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਧਾਰਮਿਕ ਮਰਿਆਦਾ ਮੁਤਾਬਕ ਸ਼ਤਾਬਦੀ ਦਿਹਾੜਾ ਮਨਾਇਆ ਜਾਵੇ, ਕਿਉਂਕਿ ਥੋੜ੍ਹੀ ਜਿਹੀ ਅਵਗਿਆ ਹੋਈ ਤਾਂ ਸਰਕਾਰ ਨੂੰ ਲੈਣੇ ਦੇ ਦੇਣੇ ਪੈ ਜਾਣਗੇ। ਪ੍ਰਕਾਸ਼ ਸਿੰਘ ਬਾਦਲ ਮਨਾ ਸਕਦੇ ਆ ਜਾਂ ਕੇਂਦਰ ਤੇ ਜਾ ਕੇ ਪ੍ਰਧਾਨ ਮੰਤਰੀ modi ਜਿਹੜਾ ਹੈਗਾ ਮਨਾ ਸਕਦੇ ਆ, ਤਾਂ ਮੁੱਖ ਮੰਤਰੀ bhagwantmann ਕਿਉਂ ਨਹੀਂ ਮਨਾ ਸਕਦੇ?
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਅਸਤੀਫੇ ਦੀ। ਅਚਾਨਕ ਦਿੱਤੇ ਗਏ ਅਸਤੀਫੇ ਨੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਖੜੇ ਕਰ ਦਿੱਤੇ ਨੇ ਤੇ ਸਿਆਸਤ ਦੇ ਵਿੱਚ ਜੋ ਵਿਰੋਧੀ ਪਾਰਟੀਆਂ ਨੇ ਉਹ ਵੀ ਇਸ ਨੂੰ ਹਲਕੇ ਦੇ ਵਿੱਚ ਨਹੀਂ ਲੈ ਰਹੀਆਂ। ਉਸ ਤੋਂ ਇਲਾਵਾ ਮੌਨਸੂਨ ਇਜਲਾਸ ਦੀ ਗੱਲ ਕਰਾਂਗੇ, ਪੰਜਾਬ ਦੇ ਮੁੱਖ ਮੰਤਰੀ ਅੱਜ ਦਰਬਾਰ ਸਾਹਿਬ ਪਹੁੰਚੇ ਨੇ ਤੇ ਹੋਰ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਨੇ ਸੂਬੇ ਦੇ ਵਿੱਚ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ। ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ ਤੇ ਆਪਾਂ ਵੀ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ ਸਵਾਲ ਜਵਾਬ ਲਈ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਜ਼ਿਕਰ ਕੀਤਾ ਉਪ ਰਾਸ਼ਟਰਪਤੀ ਦੇ ਅਸਤੀਫੇ ਦਾ, ਅਸਤੀਫਾ ਮਨਜ਼ੂਰ ਕਰ ਲਿਆ ਹੈ ਰਾਸ਼ਟਰਪਤੀ ਨੇ ਅੱਜ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਨੇ, ਕਿਉਂਕਿ ਉਹਨਾਂ ਨੇ ਤਾਂ ਸਿਹਤ ਕਾਰਨਾਂ ਦਾ ਹਵਾਲਾ ਦਿੱਤਾ ਹੈ, ਪਰ ਇਸ ਤੋਂ ਬਾਅਦ congress ਤੇ ਹੋਰ ਪਾਰਟੀਆਂ ਸਵਾਲ ਕਿਉਂ ਚੁੱਕ ਰਹੀਆਂ ਨੇ? ਉਹ ਕਹਿੰਦੀਆਂ ਕਿ ਕਾਰਨ ਕੀ ਹੈ, ਇਹ ਤਾਂ ਧਨਖੜ ਸਾਹਿਬ ਹੀ ਦੱਸ ਸਕਦੇ ਨੇ, ਕਿਉਂਕਿ ਸਮਾਂ ਕੋਈ ਬਹੁਤਾ ਲੰਬਾ ਨਹੀਂ ਹੋਇਆ ਸੀ ਅਹੁਦਾ ਸਾਂਭੇ ਨੂੰ। ਜੀ।
ਬਿਲਕੁਲ, ਧਨਖੜ ਸਾਹਿਬ ਦਾ ਅਸਤੀਫਾ ਸਾਰੇ ਮੁਲਕ ਦੇ ਵਿੱਚ ਇੱਕ ਬੜਾ ਵੱਡਾ ਚਰਚਾ ਦਾ ਰਾਜਸੀ ਪੱਧਰ ਤੇ ਬਣਦਾ ਨਜ਼ਰ ਆ ਰਿਹਾ, ਕਿਉਂਕਿ ਅਚਾਨਕ ਅਸਤੀਫਾ। ਇਹ ਸਹੀ ਹੈ ਕਿ ਧਨਖੜ ਸਾਹਿਬ ਆਪਣੀ ਸਿਹਤ ਦਾ ਧਿਆਨ ਬਹੁਤ ਰੱਖਦੇ ਆ। ਪਿਛਲੇ ਦਿਨਾਂ 'ਚ ਕੁਝ ਉਹਨਾਂ ਨੂੰ ਸਮੱਸਿਆਵਾਂ ਵੀ ਆਈਆਂ, ਪਰ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ, ਐਨ ਉਸ ਮੌਕੇ ਤੇ ਅਸਤੀਫਾ ਦਿੱਤਾ ਹੈ ਜਦੋਂ ਪਾਰਲੀਮੈਂਟ ਸੈਸ਼ਨ ਦਾ ਪਹਿਲਾ ਦਿਨ ਸੀ। ਯਾਨੀ ਦੇਖੋ, ਉਸ ਤੋਂ ਲੱਗਦਾ ਹੈ ਕਿ ਹੁਣ ਧਨਖੜ ਸਾਹਿਬ ਤਾਂ ਨਹੀਂ ਬੋਲ ਰਹੇ ਇਸ ਇਸ਼ੂ ਤੇ, ਆਪਾਂ ਬੀਇੰਗ ਜਰਨਲਿਸਟ ਗੱਲ ਕਰ ਰਹੇ ਹਾਂ, ਕਿ ਇਸ ਤੋਂ ਲੱਗਦਾ ਕਿ ਬੜਾ ਸੋਚ ਸਮਝ ਕੇ ਉਹਨਾਂ ਨੇ ਦਿਨ ਚੁਣਿਆ ਕਿ ਪਾਰਲੀਮੈਂਟ ਦਾ ਪਹਿਲਾ ਦਿਨ, ਧਨਖੜ ਸਾਹਿਬ ਦਾ ਅਸਤੀਫਾ, ਉਪ ਰਾਸ਼ਟਰਪਤੀ ਔਰ ਰਾਜ ਸਭਾ ਦੀ ਉਹ ਅਗਵਾਈ ਕਰਦੇ ਆ। ਦੇਸ਼ ਦੇ ਕੌਮੀ ਪੱਧਰ ਤੇ ਜਾਣੇ ਪਹਿਚਾਣੇ ਆਗੂ, ਇੱਕ ਨਾਂ ਹੈ ਧਨਖੜ ਸਾਹਿਬ ਦਾ। ਔਰ ਵਿਰੋਧੀ ਧਿਰਾਂ ਵੀ ਬੇਸ਼ੱਕ ਉਹਨਾਂ ਦੇ ਅਸਤੀਫੇ ਬਾਰੇ ਜਿੱਦਾਂ ਦੇ ਮਰਜ਼ੀ ਸਵਾਲ ਉੱਠਣ, ਪਰ ਜਾਤੀ ਤੌਰ ਤੇ ਉਹਨਾਂ ਦੀ ਤਾਰੀਫ ਕਰਦੇ ਆ। ਉਹ ਕਹਿੰਦੇ ਜਦੋਂ ਪਾਰਲੀਮੈਂਟ 'ਚ ਉਹ ਬੈਠ ਕੇ ਅਗਵਾਈ ਕਰਦੇ ਸੀ ਸਦਨ ਦੀ, ਤਾਂ ਉਹ ਵਿਰੋਧੀ ਧਿਰ ਨੂੰ ਵੀ ਬਰਾਬਰ ਦਾ ਹੱਕ ਦਿੰਦੇ ਸੀ ਜਿੰਨਾ ਹਾਕਮ ਧਿਰ ਨੂੰ ਦਿੰਦੇ ਸੀ। ਤੇ ਕਦੇ ਉਹਨਾਂ ਨੇ ਇਸ ਤਰ੍ਹਾਂ ਵਿਰੋਧੀ ਧਿਰ ਨੂੰ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਂਝ ਵੀ ਰਾਜਸਥਾਨ ਤੋਂ ਆਏ ਆ, ਕਿਸਾਨੀ ਪਿਛੋਕੜ ਆ ਉਹਨਾਂ ਦਾ, ਇੱਕ ਵੱਡਾ ਨਾਂ ਹੈ। ਪਿੱਛੇ ਕਿਸਾਨੀ ਅੰਦੋਲਨ ਦੇ ਸਮੇਂ 'ਚ ਉਹ ਦਬਾ ਕੇ ਕਿਸਾਨਾਂ ਦੀ ਹਮਾਇਤ ਜਿੱਥੇ ਗੱਲ ਕਰਦੇ ਰਹੇ ਆ, ਉੱਥੇ ਭਾਜਪਾ ਦੇ ਹੱਕ 'ਚ ਵੀ ਖੜੇ ਹੁੰਦੇ ਰਹੇ ਆ। ਪਰ ਹੁਣ ਇਦਾਂ ਦਾ ਅਸਤੀਫਾ ਦੇਣਾ ਪੋਲੀਟੀਕਲ ਪਾਰਟੀਆਂ ਤਾਂ ਕਹੀ ਕਿ ਮੈਂ ਦੇਖ ਰਿਹਾ ਕੋਈ ਵੱਡੇ ਮੀਡੀਆ ਗਰੁੱਪਾਂ ਨੇ ਵੀ ਹੈਰਾਨਗੀ ਦਾ ਪ੍ਰਗਟਾਵਾ ਕੀਤਾ ਹੈ ਕਿ ਅਚਾਨਕ ਇਸ ਤਰ੍ਹਾਂ ਅਸਤੀਫਾ ਧਨਖੜ ਸਾਹਿਬ ਦਾ, ਕੀ ਵਜ੍ਹਾ ਹੋ ਗਈ, ਕਿਉਂ ਅਸਤੀਫਾ ਦਿੱਤਾ ਗਿਆ। ਸੋ ਸਵਾਲ ਤਾਂ ਉੱਠ ਰਹੇ ਇਸ ਮਾਮਲੇ ਤੇ ਕਿ ਕਿਉਂ ਅਸਤੀਫਾ ਦਿੱਤਾ ਗਿਆ, ਪਰ ਇਹਦਾ ਸਪਸ਼ਟ ਜਵਾਬ, ਕਿਉਂਕਿ ਇੱਕ ਤਾਂ ਬੜੇ ਸਤਿਕਾਰਯੋਗ ਹਸਤੀ ਹੈ, ਅਹੁਦੇ ਤੇ ਜਿਸ ਤੋਂ ਸੇਵਾ ਮੁਕਤ ਹੋਏ ਆ, ਉਹਨਾਂ ਨੇ ਆਪਣੀ ਮਰਜ਼ੀ ਨਾਲ ਅਸਤੀਫਾ ਦਿੱਤਾ ਹੈ। ਸਪਸ਼ਟ ਜਵਾਬ ਤਾਂ ਉਹੀ ਦੇ ਸਕਦੇ ਆ। ਪਰ ਜਿੱਦਾਂ congress ਵਾਲੇ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਅਸੀਂ ਉਹਨਾਂ ਬਾਰੇ ਕੋਈ ਇਦਾਂ ਦੀ ਗੱਲ ਤੇ ਨਹੀਂ ਕਵਾਂਗੇ, ਪਰ ਇਹ ਤੇ ਹੈਰਾਨਗੀ ਜ਼ਰੂਰ ਹੈ ਕਿ ਕਿਉਂ ਅਸਤੀਫਾ ਦਿੱਤਾ ਗਿਆ। ਮੁਲਕ 'ਚ ਆਪਣੇ ਕਿਸਮ ਦੀ ਇੱਕ ਵੱਖਰੀ ਕਿਸਮ ਦੀ ਗੱਲ, ਕਿਉਂਕਿ ਧਨਖੜ ਸਾਹਿਬ ਨੇ ਇਸ ਤੋਂ ਪਹਿਲਾਂ ਜਿਹੜੇ ਪ੍ਰੋਗਰਾਮ ਲਿਖੇ ਸੀ ਅਸਤੀਫੇ ਤੋਂ ਪਹਿਲਾਂ, ਕੋਈ ਮੀਟਿੰਗਾਂ ਸੀ ਪਾਰਲੀਮੈਂਟ ਮੈਂਬਰਾਂ ਨਾਲ, ਕਿਧਰੇ ਹੋਰ ਕੋਈ ਇਦਾਂ ਦੀਆਂ ਮੀਟਿੰਗਾਂ ਰੱਖੀਆਂ ਗਈਆਂ ਸੀ, ਬਕਾਇਦਾ ਸ਼ਡਿਊਲ ਸੀ ਬਣੇ ਹੋਏ, ਜਿਹਦੇ ਮੁਤਾਬਕ ਕਿਧਰੇ ਵੀ ਇਹ ਗੱਲ ਨਜ਼ਰ ਨਹੀਂ ਸੀ ਆਉਂਦੀ ਕਿ ਧਨਖੜ ਸਾਹਿਬ ਅਸਤੀਫਾ ਦੇਣਗੇ। ਸੋ ਅਚਾਨਕ ਹੀ ਅਸਤੀਫਾ ਦੇ ਕੇ, ਵੈਸੇ ਉਹਨਾਂ ਜਿਵੇਂ ਹੁੰਦਾ ਨਾ ਕਿ ਕ੍ਰਿਕਟ ਦੀ ਗੇਂਦ 'ਚ ਸਿਕਸਰ ਮਾਰਦੇ ਆ, ਸਿਕਸਰ ਮਾਰਤਾ, ਲੋਕਾਂ ਨੇ ਅਸਤੀਫਾ ਜਾਂਦਾ ਹੀ ਦੇਖਿਆ। ਉਹਨਾਂ ਨੇ ਰਾਸ਼ਟਰਪਤੀ ਨੂੰ ਭੇਜਿਆ ਆਪਣਾ ਅਸਤੀਫਾ ਕਿ ਚੁੱਕੋ ਅਸਤੀਫਾ ਮੇਰਾ, ਸਿਹਤ ਮੇਰੀ ਇਜਾਜ਼ਤ ਨਹੀਂ ਦਿੰਦੀ। ਹੋਰ ਕੋਈ ਕਾਰਨ ਦਾ ਉਹਨਾਂ ਨੇ ਜ਼ਿਕਰ ਨਹੀਂ ਕੀਤਾ। ਅਕਸਰ ਕਾਰਨ ਕੋਈ ਵੀ ਹੋਣ, ਮੈਂ ਪਿਛਲੇ ਸਮੇਂ 'ਚ ਵੀ ਬੀਇੰਗ ਏ ਜਰਨਲਿਸਟ ਆਪਾਂ ਦੇਖਦੇ ਹਾਂ, ਜਦੋਂ ਕੋਈ ਵੱਡਾ ਰਾਜਸੀ ਆਗੂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਹੈ, ਉਹ ਸਿਹਤ ਦੇ ਕਾਰਨਾਂ ਕਰਕੇ ਹੀ ਅਸਤੀਫਾ ਦਿੰਦਾ ਹੈ। ਕਾਰਨ ਕੀ ਹੋ ਸਕਦੇ, ਉਹ ਤਾਂ ਫਿਰ ਜਾਂ ਮੀਡੀਆ ਵਾਲੇ ਲੱਭਦੇ ਆ ਜਾਂ ਵਿਰੋਧੀ ਧਿਰਾਂ ਲੱਭਦੀਆਂ ਕਿ ਕੀ ਕਾਰਨ ਹੋ ਸਕਦੇ ਆ। ਸੋ ਇਸ ਤਰੀਕੇ ਨਾਲ ਧਨਖੜ ਸਾਹਿਬ ਨੇ ਕਾਰਨ ਕੋਈ ਨਹੀਂ ਦਿੱਤਾ, ਇਹਦਾ ਵਿਰੋਧੀ ਤੇ ਮੀਡੀਆ ਵਾਲੇ ਸਵਾਲ ਉਠਾ ਰਹੇ ਆ ਕਿ ਬੜੀ ਹੈਰਾਨੀਜਨਕ ਗੱਲ ਹੈ ਕਿ ਇਸ ਕਦਰ ਕਿਉਂ ਰੁਖਸਤ ਹੋ ਗਏ ਹੈ ਧਨਖੜ ਸਾਹਿਬ ਜੀ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸਦਨ ਦੀ ਕਾਰਵਾਈ ਸ਼ੁਰੂ ਹੋਣ ਤੋਂ ਐਨ ਮੌਕੇ ਤੇ ਆ ਕੇ ਅਸਤੀਫਾ ਦੇਣਾ, ਸੋ ਗੱਲ ਆਪਾਂ ਮੌਨਸੂਨ ਇਜਲਾਸ ਤੇ ਸਦਨ ਦੀ ਕਰਾਂਗੇ। ਸੋ ਮੌਨਸੂਨ ਇਜਲਾਸ ਸ਼ੁਰੂ ਹੋ ਗਿਆ, ਅੱਜ ਦੂਸਰਾ ਦਿਨ ਸੀ ਉਹਦਾ। ਇਸ ਵਿਚਕਾਰ ਬੜੇ ਤਰ੍ਹਾਂ ਦੇ ਹੰਗਾਮੇ ਹੋਏ ਨੇ, ਵਿਰੋਧੀ ਧਿਰਾਂ ਨੇ ਬੜੇ ਵੱਡੇ ਪੱਧਰ ਦੇ ਉੱਪਰ ਹੰਗਾਮਾ ਕੀਤਾ, ਕਈ ਵਿਸ਼ਿਆਂ ਨੂੰ ਲੈ ਕੇ ਹੰਗਾਮੇ ਨੇ ਜਿਹੜੇ ਹੋਏ ਨੇ, ਜਿਸ ਦੇ ਵਿੱਚ ਬਿਹਾਰ ਵੋਟਰ ਸੂਚੀ ਦੇ ਸੋਧ ਦੀ ਚਰਚਾ ਨੂੰ ਲੈ ਕੇ ਵੀ ਹੈ, ਉਸ ਤੋਂ ਬਾਅਦ ਪਹਿਲਗਾਮ ਅਟੈਕ ਨੂੰ ਲੈ ਕੇ ਵੀ ਕਈ ਚੀਜ਼ਾਂ ਨੇ। ਕੀ ਕਹਿਣਾ ਚਾਹੁੰਦੇ ਹੋ ਸੈਸ਼ਨ ਦੇ ਬਾਰੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸੈਸ਼ਨ ਦਾ ਪਹਿਲਾ ਜਾਂ ਦੂਜਾ ਦਿਨ ਤਾਂ ਸ਼ੁਰੂ ਦੇ 'ਚ ਹੀ ਟਕਰਾਅ ਮੰਦਭਾਗਾ ਹੈ। ਇਹਦੇ 'ਚ ਮੈਂ ਸਮਝਦਾ ਕਿ ਆਪਾਂ ਜੇ ਮੀਡੀਆ ਦੇ ਤੌਰ ਤੇ ਗੱਲ ਕਰੀਏ ਤਾਂ ਕਰੋੜਾਂ ਕਰੋੜਾਂ ਰੁਪਏ ਖਰਚ ਕੇ ਸੈਸ਼ਨ ਹੁੰਦੇ ਆ, ਚਾਹੇ ਵਿਧਾਨ ਸਭਾ ਦੇ ਸੈਸ਼ਨ ਹੋਣ, ਚਾਹੇ ਪਾਰਲੀਮੈਂਟ ਦਾ ਸੈਸ਼ਨ, ਤਾਂ ਉਸ ਤੋਂ ਵੱਡੀ ਗੱਲ ਹੈ ਕਿਉਂਕਿ ਸਾਰੇ ਮੁਲਕ ਦੀ ਸੰਸਥਾ ਹੈ।
ਜੀ। ਹੂੰ
ਉੱਥੇ ਕੁਝ ਤੇ ਚਾਹੀਦਾ ਕਿ ਜਿਹੜੀ ਹਾਕਮ ਧਿਰ ਹੈ ਉਸ ਨੂੰ ਵੀ ਖੁੱਲ੍ਹਦਿਲੀ ਵਾਲਾ ਵਤੀਰਾ ਅਪਣਾਉਣ ਦੀ ਲੋੜ ਹੈ। ਹਾਲਾਂਕਿ ਰਵਾਇਤੀ ਤੌਰ ਤੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਰਵਾਇਤ ਬਣੀ ਵੀ ਹੈ ਕਿ ਸਾਰੀਆਂ ਰਾਜਸੀ ਧਿਰਾਂ ਨਾਲ ਮੀਟਿੰਗ ਕੀਤੀ ਜਾਂਦੀ ਹੈ ਹਾਕਮ ਧਿਰ ਵੱਲੋਂ। ਉੱਥੇ ਜਿਹੜੀਆਂ ਵਿਰੋਧੀ ਧਿਰਾਂ ਆਪਣਾ ਗਿਲੇ ਸ਼ਿਕਵੇ ਦੱਸਦੀਆਂ ਕਿ ਸੈਸ਼ਨ ਇੱਦਾਂ ਚੱਲਣਾ ਚਾਹੀਦਾ, ਹਾਕਮ ਧਿਰ ਉਹਨਾਂ ਦੀ ਸੁਣਵਾਈ ਵੀ ਕਰਦੀ ਹੈ। ਪਰ ਜਿਉਂ ਹੀ ਕਦਮ ਚਾਹੇ ਹਾਕਮ ਧਿਰ ਚਾਹੇ ਵਿਰੋਧੀ ਧਿਰ ਸਦਨ ਦੇ ਅੰਦਰ ਆਉਂਦਾ ਹੈ ਤਾਂ ਫਿਰ ਇੱਕ ਦੂਜੇ ਦੇ ਆਹਮਣੋ ਸਾਹਮਣੇ ਖੜ੍ਹੇ ਦਿਖਾਈ ਦਿੰਦੇ ਆ। ਅਜਿਹੇ ਕੱਲ੍ਹ ਪਹਿਲੇ ਦਿਨ ਹੋਇਆ ਆਪਰੇਸ਼ਨ ਸਿੰਦੂਰ ਦੇ ਮੁੱਦੇ ਤੇ ਹਾਕਮ ਧਿਰ ਮੰਨਦੀ ਸੀ ਕਿ ਬਹਿਸ ਹੋਣੀ ਚਾਹੀਦੀ ਹੈ। ਘੰਟਿਆਂ ਬੱਧੀ ਘੰਟਿਆਂ ਬੱਧੀ ਬਹਿਸ ਤੋਂ ਬਾਅਦ ਇਸ ਗੱਲ ਤੇ ਸਹਿਮਤੀ ਹੋਈ ਕਿ ਹਾਂ, ਇਸ ਮਾਮਲੇ ਤੇ ਬਹਿਸ ਹੋਏਗੀ, ਹਾਕਮ ਧਿਰ ਤਿਆਰ ਹੋਈ ਹੈ। ਇੱਦਾਂ ਹੀ ਬਿਹਾਰ 'ਚ ਵੋਟਰ ਸੂਚੀ ਦਾ ਮਾਮਲਾ, ਕੌਮੀ ਪੱਧਰ ਤੇ ਚੋਣ ਕਮਿਸ਼ਨ ਬਾਰੇ ਸਵਾਲ ਉੱਠ ਰਹੇ ਹੈ, ਬਿਹਾਰ ਸਰਕਾਰ ਬਾਰੇ ਉੱਠ ਰਹੇ ਹੈ ਤੇ ਨੈਸ਼ਨਲ ਪੱਧਰ ਤੇ ਸਵਾਲ ਉੱਠ ਰਹੇ ਹੈ। ਉਹਦਾ ਵੀ ਜਵਾਬ ਜਿਹੜੀ ਹੈਗੀ ਹੈ ਵਿਰੋਧੀ ਧਿਰ ਮੰਗ ਰਹੀ ਹੈ, ਪਰ ਹਾਕਮ ਧਿਰ ਆਪਣੇ ਢੰਗ ਨਾਲ ਗੱਲ ਕਰਦੀ ਹੈ ਜਾਂ ਕਿਸ ਗੱਲ ਦਾ ਜਵਾਬ ਦੇਣਾ ਜਾਂ ਨਹੀਂ ਦੇਣਾ ਇਹ ਡਿਸਾਈਡ ਕਰਦੀ ਹੈ ਹਾਕਮ ਧਿਰ, ਤੇ ਵਿਰੋਧੀ ਧਿਰ ਕੋਲੇ ਫਿਰ ਸਿਵਾਏ ਪ੍ਰੋਟੈਸਟ ਕਰਨ ਤੋਂ ਹੋਰ ਕੋਈ ਗੱਲ ਰਹਿ ਨਹੀਂ ਜਾਂਦੀ।
ਹੂੰ
ਵਿਰੋਧੀ ਧਿਰ ਦੇ ਆਗੂ rahulgandhi, ਇੱਕ ਉਹਦੀ ਟਿੱਪਣੀ ਕਮਾਲ ਦੀ ਟਿੱਪਣੀ ਹੈ। ਉਹ ਕਹਿੰਦਾ ਵੈਸੇ ਤਾਂ ਸੰਵਿਧਾਨ ਮੁਤਾਬਕ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ ਉਹਨਾਂ ਨੂੰ ਗੱਲ ਕਹਿਣ ਦੀ ਪੂਰੀ ਖੁੱਲ੍ਹ ਹੈ। ਕਹਿੰਦੇ ਮੈਂ ਵਿਰੋਧੀ ਧਿਰ ਦਾ ਨੇਤਾ ਹਾਂ, ਪਰ ਮੈਨੂੰ ਸਦਨ ਦੇ ਅੰਦਰ ਬੋਲਣ ਨਹੀਂ ਦਿੱਤਾ ਜਾਂਦਾ, ਮੈਨੂੰ ਗੱਲ ਹੀ ਨਹੀਂ ਰੱਖਣ ਦਿੱਤੀ ਜਾਂਦੀ। ਇਹ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਹੈ, ਕਿਸ ਤਰ੍ਹਾਂ ਦੀ ਜਮਹੂਰੀਅਤ ਹੈ? ਯਾਨੀ ਸਦਨ ਦੇ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ, ਜੇ ਉਹੀ ਇਹ ਗੱਲ ਕਹਿਣ ਕਿ ਮੈਨੂੰ ਨਹੀਂ ਬੋਲਣ ਦਿੱਤਾ ਜਾਂਦਾ, ਤਾਂ ਫਿਰ ਅੰਦਾਜ਼ਾ ਲਗਾਓ ਕਿ ਸਦਨ ਟਕਰਾਅ ਤੋਂ ਬਗੈਰ ਹੋਰ ਲੱਭੇਗਾ ਕੀ? ਪਰ ਇਹ ਦੇਸ਼ ਦੇ ਲਈ ਮੰਦਭਾਗਾ ਹੈ। ਚਾਹੀਦਾ ਤਾਂ ਹੈ ਕਿ ਸਦਨ ਦੇ ਅੰਦਰ ਬਹੁਤ ਸਾਰੇ ਮੁੱਦੇ ਹੈ, ਦੇਸ਼ ਦੇ ਲੋਕਾਂ ਦੀਆਂ ਮੁਸੀਬਤਾਂ ਹੈ। ਇਸ ਵੇਲੇ ਕਈ ਸੂਬਿਆਂ 'ਚ ਹੜ੍ਹਾਂ ਵਾਲੀ ਸਥਿਤੀ ਬਣੀ ਹੈ, ਹੋਰ ਲੋਕਾਂ ਦੀਆਂ ਮੁਸ਼ਕਲਾਂ, ਕਿਸਾਨਾਂ ਦੀਆਂ ਮੁਸ਼ਕਲਾਂ, ਕਾਰੋਬਾਰੀਆਂ ਦੀਆਂ ਮੁਸ਼ਕਲਾਂ, ਦੇਸ਼ ਦੇ ਅੰਦਰ ਵੱਖ-ਵੱਖ ਮਸਲੇ ਹੈ, ਉਹਨਾਂ ਨੂੰ ਵਿਚਾਰ ਨਾਲ ਹੱਲ ਕਰਨ ਦੀ ਲੋੜ ਹੈ ਸਹਿਮਤੀ ਨਾਲ।
ਹੂੰ ਬਿਲਕੁਲ।
ਪਰ ਉਹਦੀ ਬਜਾਏ ਜਿੰਦਾਬਾਦ ਮੁਰਦਾਬਾਦ ਕਰਕੇ ਜਦੋਂ ਆਖਰੀ ਕੁਝ ਦਿਨ ਰਹਿ ਜਾਂਦੇ ਆ ਤਾਂ ਫਿਰ ਹਾਕਮ ਧਿਰ ਕੋਲੇ ਬਹੁਸੰਮਤੀ ਤਾਂ ਹੁੰਦੀ ਹੈ, ਜਿਹੜੇ ਬਿੱਲ ਪਾਸ ਕਰਾਉਣੇ ਹੁੰਦੇ ਆ ਉਹ ਕਰਾ ਲੈਂਦੇ ਆ ਤੇ ਸੈਸ਼ਨ ਸਮਾਪਤ ਹੋ ਜਾਂਦਾ। ਟਕਰਾਅ ਦੀ ਸਥਿਤੀ 'ਚ ਆਪਾਂ ਚਾਹੁੰਦੇ ਹਾਂ ਕਿ ਸੈਸ਼ਨ ਨਹੀਂ ਜਾਣਾ ਚਾਹੀਦਾ, ਸੈਸ਼ਨ ਚੱਲਣਾ ਚਾਹੀਦਾ, ਲੋਕਾਂ ਦੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ।
ਜੀ।
ਵਿਰੋਧੀ ਧਿਰ ਨੂੰ ਵੀ ਸੰਜਮ ਤੋਂ ਕੰਮ ਲੈਣ ਦੀ ਲੋੜ ਹੈ, ਪਰ ਹਾਕਮ ਧਿਰ ਦੀ ਵੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜੇ ਹਾਕਮ ਧਿਰ ਖੁੱਲ੍ਹਦਿਲਾ ਵਿਖਾਏਗੀ ਆਪਣਾ ਵਤੀਰਾ, ਤਾਂ ਵਿਰੋਧੀ ਧਿਰ ਨੂੰ ਵੀ ਮਜਬੂਰ ਹੋ ਕੇ ਉਹਨਾਂ ਦੀ ਗੱਲ ਸੁਣਨੀ ਪਏਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਲੈਂਡ ਪੂਲਿੰਗ ਸੰਬੰਧੀ ਕਰਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਦੇ ਫੈਸਲੇ ਲੈਂਡ ਪੂਲਿੰਗ ਨੂੰ ਲੈ ਕੇ ਲਏ ਜਾ ਰਹੇ ਨੇ, ਸੋ ਅੱਜ ਵੀ ਇੱਕ ਅਹਿਮ ਬੈਠਕ ਹੋਈ ਜਿਸ ਦੇ ਵਿੱਚ ਇਹ ਕਲੀਅਰ ਕੀਤਾ ਗਿਆ, ਕਹਿੰਦੇ ਕਿ ਪਲਾਟ ਮਿਲਣ ਤੱਕ ਪ੍ਰਤੀ ਸਾਲ 1 ਲੱਖ ਰੁਪਏ ਦਿੱਤੇ ਜਾਣਗੇ ਤੇ ਜਦੋਂ ਤੱਕ ਜਿਹੜੀ ਖੇਤਰ ਵਿਕਸਿਤ ਹੋਣ ਤੱਕ ਜਿਹੜੀ ਖੇਤੀ ਦੇ ਯੋਗ ਵਾਹੀ ਹੈ ਉਹਨੂੰ ਇਜਾਜ਼ਤ ਵੀ ਦਿੱਤੀ ਜਾਏਗੀ ਕਿ ਤੁਸੀਂ ਖੇਤੀ ਕਰ ਸਕਦੇ ਹੋ। ਇਸੇ ਹੀ ਮਸਲੇ ਦੇ ਉੱਪਰ ਲੁਧਿਆਣਾ ਦੇ ਵਿੱਚ ਅੱਜ akalidal ਹੈ ਜਿਹੜਾ, ਉਹਨਾਂ ਨੇ ਵਿਰੋਧ ਪ੍ਰਦਰਸ਼ਨ ਵੀ ਕੀਤਾ। ਉਹ ਕਹਿੰਦੇ ਕਿ ਅਸੀਂ ਤਾਂ ਇੱਕ ਵੀ ਇੰਚ ਜ਼ਮੀਨ ਹੈ ਜਿਹੜੀ ਨਹੀਂ ਖਿਸਕਣ ਦਿਆਂਗੇ, ਕਿਤੇ ਨਹੀਂ ਜਾਣ ਦੇਵਾਂਗੇ।
ਜੀ।
ਕਿਵੇਂ ਦੇਖਦੇ ਹੋ ਲੈਂਡ ਪੂਲਿੰਗ ਨੂੰ? ਸਰਕਾਰ ਜੋ ਜਿਸ ਤਰ੍ਹਾਂ ਦੇ ਵਾਅਦੇ ਦਾਅਵੇ ਕਰ ਰਹੀ ਹੈ ਉਹ ਠੀਕ ਨੇ ਜਾਂ ਫਿਰ ਉਹ ਲੋਕਾਂ ਨੂੰ ਦੱਸ ਨਹੀਂ ਪਾ ਰਹੇ ਕਿ ਲੈਂਡ ਪੂਲਿੰਗ ਅਸੀਂ ਸਹੀ ਤਰੀਕੇ ਨਾਲ ਕਰ ਰਹੇ ਹਾਂ?
ਦੇਖੋ, ਆਪਾਂ ਦੋਨੇ ਨਜ਼ਰੀਆਂ ਦੀ ਗੱਲ ਕਰਦੇ ਹਾਂ। ਸਰਕਾਰ ਕਹਿੰਦੀ ਹੈ ਕਿ ਅਸੀਂ ਬਿਲਕੁਲ ਠੀਕ ਹਾਂ, ਵਿਰੋਧੀ ਕਹਿੰਦੇ ਤੁਸੀਂ ਬਿਲਕੁਲ ਠੀਕ ਨਹੀਂ ਹੈਗੇ। ਜਿੱਥੇ ਤੱਕ ਸਰਕਾਰ ਦਾ ਸਵਾਲ ਹੈ, ਸਰਕਾਰ ਨੇ ਜੋ ਪੇਸ਼ਕਸ਼ ਕੀਤੀ ਹੈ, ਜਿੱਦਾਂ ਤੁਸੀਂ ਜ਼ਿਕਰ ਵੀ ਕੀਤਾ, ਉਹਨਾਂ ਨੇ 50,000 ਰੁਪਇਆ ਪ੍ਰਤੀ ਏਕੜ ਦਾ ਕਿਹਾ ਕਿ ਪੇਸ਼ਗੀ ਦਾ ਚੱਕੋ ਜੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਜਿਹਦੇ ਨਾਲ ਗੱਲ ਹੋ ਗਈ ਹੈ 50,000 ਪੇਸ਼ਗੀ। ਤੇ ਇਸ ਤੋਂ ਬਾਅਦ ਜਦੋਂ ਲਿਖਤ ਪੜਤ ਹੋ ਗਈ ਤਾਂ ਉਹਦੇ 'ਚ ਫਿਰ 1 ਲੱਖ ਰੁਪਇਆ ਐਡਵਾਂਸ ਪ੍ਰਤੀ ਏਕੜ, ਔਰ ਜਦ ਤੱਕ ਉਹ ਡੀਲ ਸਿਰੇ ਨਹੀਂ ਚੜ੍ਹੇਗੀ ਜਾਂ ਉੱਥੇ ਕੋਈ ਕੰਮ ਧੰਦੇ ਸ਼ੁਰੂ ਨਹੀਂ ਹੋਣਗੇ, ਤਦ ਤੱਕ ਕਹਿੰਦੇ ਕਿਸਾਨ ਆਪਣੀ ਜ਼ਮੀਨ ਵਾਹੁਣ, ਫਸਲਾਂ ਬੀਜਣ। ਯਾਨੀ ਸਰਕਾਰ ਦਾ ਨਜ਼ਰੀਆ ਤਾਂ ਇਹ ਹੈ ਕਿ ਦੇਖੋ ਜੀ, ਕਹਿੰਦੇ ਕਿਸਾਨਾਂ ਲਈ ਮੌਜਾਂ ਹੀ ਮੌਜਾਂ ਹੈ, 50,000 ਪਹਿਲਾਂ, ਲੱਖ ਰੁਪਈਆ ਬਾਅਦ 'ਚ। ਕਿਸਾਨਾਂ ਕੋਲੇ ਤਾਂ ਅੱਜ ਦੀ ਡੇਟ 'ਚ ਪੈਸਾ ਕਿੱਥੇ ਹੁੰਦਾ ਹੈ? 50,000 ਤੇ 1.5 ਲੱਖ ਤਾਂ ਸਿੱਧਾ ਹੀ ਹੋ ਗਿਆ। ਬਾਕੀ ਜਿਹੜੇ ਆਉਣੇ ਆ ਉਹ ਬਾਅਦ 'ਚ ਆਉਣਗੇ, ਜਿਨ੍ਹਾਂ ਦੀ ਡੀਲ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਣੇ ਆ, ਉਹ ਤਾਂ ਮਿਲਣੇ ਹੀ ਮਿਲਣੇ ਆ। ਉਹ ਪੈਸਿਆਂ ਦਾ ਜ਼ਿਕਰ ਕਰ ਰਹੇ ਆ ਜਿਹੜੇ ਐਡਵਾਂਸ ਹੈ। ਤੇ ਬਾਕੀ ਕਹਿੰਦੇ ਜਿਹੜੀ ਫਸਲ ਬੀਜੋਗੇ, ਸਰਕਾਰ ਤਾਂ ਆਪਾਂ ਜਾਣਦੇ ਹਾਂ 2 ਸਾਲ, 1.5 ਸਾਲ, 3 ਸਾਲ ਕਹਿੰਦੇ ਜੇ ਨਹੀਂ ਜਿੱਥੇ ਜਿੱਥੇ ਡਿਵੈਲਪਮੈਂਟ ਹੋਏਗੀ ਤੇ ਆਪਣੀ ਫਸਲ ਬੀਜੋ ਤੇ ਮੌਜਾਂ ਕਰੋ, ਪੈਸੇ ਤੁਹਾਡੀ ਜੇਬ 'ਚ ਆ ਗਏ। ਸਰਕਾਰ ਤਾਂ ਕਹਿੰਦੀ ਹੈ ਦੇਖੋ ਜੀ ਕਿਸਾਨਾਂ ਦੇ ਲਈ ਵੀ ਮੌਜਾਂ ਹੈ, ਸੂਬੇ ਦਾ ਵੀ ਵਿਕਾਸ ਹੋਏਗਾ। ਤੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਵਿਰੋਧੀ ਧਿਰ ਲੈਂਡ ਪੂਲਿੰਗ ਦੇ ਮਾਮਲੇ ਤੇ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਅਸੀਂ ਕਹਿੰਦੇ ਬਕਾਇਦਾ ਕਿਸਾਨਾਂ ਦੀ ਸਹਿਮਤੀ ਨਾਲ, ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਇਸ ਮੁੱਦੇ ਤੇ ਤਾਂ ਬਕਾਇਦਾ ਜਿਹੜਾ ਹੈਗਾ ਸਰਕਾਰ ਵੱਲੋਂ ਸੰਬੰਧਿਤ ਜਿਹੜੇ ਪਿੰਡਾਂ ਦੇ ਲੋਕ ਹੈ, ਕਿਸਾਨ ਹੈ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਔਰ ਮੀਟਿੰਗ ਕਰਕੇ ਸਰਕਾਰ ਦਾ ਦਾਅਵਾ ਹੈ ਕਿ ਕਿਸਾਨਾਂ ਨੇ ਉਹਦੇ ਨਾਲ ਹਮਾਇਤ ਦਾ ਪ੍ਰਗਟਾਵਾ ਕੀਤਾ, ਕੁਝ ਕੰਸੈਸ਼ਨ ਦੀਆਂ ਜਿਹੜੀਆਂ ਰਿਆਇਤਾਂ ਦਿੱਤੀਆਂ ਗਈਆਂ ਜਿਹਨਾਂ ਦਾ ਆਪਾਂ ਜ਼ਿਕਰ ਕਰਦੇ ਹਾਂ, ਹੋਰ ਵੀ ਕੰਸੈਸ਼ਨ ਆਉਣਗੇ। ਉਹ ਕਹਿੰਦੇ ਕਿ ਕਿਸਾਨ ਸਹਿਮਤ ਹੈ, ਪਰ ਇਹ ਸਰਕਾਰ ਦਾ ਦਾਅਵਾ ਹੈ, ਕਹਿੰਦੇ ਮੀਟਿੰਗ ਕਰਕੇ ਕਿਸਾਨਾਂ ਨੇ ਸਹਿਮਤੀ ਦਿੱਤੀ ਹੈ ਉਹਨਾਂ ਦੇ ਨਾਲ।
ਦੂਜੇ ਪਾਸੇ ਆਪਾਂ ਵਿਰੋਧੀ ਧਿਰ ਦੀ ਗੱਲ ਕਰ ਲਈਏ, ਜਿੱਦਾਂ ਆਪਾਂ akalidal ਦਾ ਜ਼ਿਕਰ ਕਰ ਰਹੇ ਹਾਂ, akalidal ਪਹਿਲਾਂ ਵੀ ਪ੍ਰੋਟੈਸਟ ਕਰ ਚੁੱਕਾ ਹੈ, ਅੱਜ ਫੇਰ ਇਹੋ ਜਿਹੇ ਵਰ੍ਹਦੇ ਮੀਂਹ 'ਚ akalidal ਨੇ ਪ੍ਰੋਟੈਸਟ ਕੀਤਾ ਔਰ akalidal ਨੇ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਜਿਹੜੀ ਹੈਗੀ ਲੈਂਡ ਪੂਲਿੰਗ ਦੀ ਨੀਤੀ ਅਧੀਨ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹ ਕਿਸਾਨਾਂ ਦੇ ਕੋਲੋਂ ਖਿਸਕਣ ਨਹੀਂ ਦਿਆਂਗੇ। ਹੁਣ ਹਾਕਮ ਧਿਰ ਕੀ ਕਹਿੰਦੀ ਹੈ? ਹਾਕਮ ਧਿਰ ਕਹਿੰਦੀ ਹੈ ਤੁਸੀਂ ਕਿਸਾਨਾਂ ਦੀ ਜ਼ਮੀਨ ਦੀ ਗੱਲ ਕਰਦੇ ਹੋ, ਆਪਦੇ ਪੈਰਾਂ ਹੇਠਾਂ ਤੋਂ ਦੇਖੋ, akalidal ਦੇ ਪੈਰਾਂ ਹੇਠ ਜ਼ਮੀਨ ਹੈਗੀ ਹੈ ਕਿ ਖਿਸਕੀ ਵੀ ਹੈ। ਸੋ ਇੱਦਾਂ ਦਾ ਵਿਰੋਧ ਤੇ ਟਕਰਾਅ ਵਾਲੀ ਸਥਿਤੀ ਬਣੀ ਹੈ। ਪਰ akalidal ਦਾ ਕਹਿਣਾ ਦਾਅਵਾ ਹੈ ਕਿ ਅਸੀਂ ਲਗਾਤਾਰ ਲੜਾਈ ਲੜਾਂਗੇ। ਅੱਜ ਕਹਿੰਦੇ ਵਰ੍ਹਦੇ ਮੀਂਹ 'ਚ ਸਾਨੂੰ ਲੋਕਾਂ ਨੇ ਹੁੰਗਾਰਾ ਦਿੱਤਾ, ਆਉਣ ਵਾਲੇ ਦਿਨਾਂ 'ਚ ਵੀ ਇਹ ਅੰਦੋਲਨ ਜਾਰੀ ਰਹੇਗਾ, ਅਸੀਂ ਪ੍ਰੋਟੈਸਟ ਕਰਾਂਗੇ ਔਰ ਕਿਸੇ ਵੀ ਕੀਮਤ 'ਤੇ ਲੈਂਡ ਪੂਲਿੰਗ ਦੀ ਨੀਤੀ ਨੂੰ ਲਾਗੂ ਨਹੀਂ ਹੋਣ ਦਿਆਂਗੇ।
ਜੀ।
ਇਹਦੇ ਜਵਾਬ 'ਚ ਐਨ ਮੌਕੇ ਦੇ ਉੱਤੇ ਜਿਹੜਾ ਹੈਗਾ ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ akalidal ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਕਹਿੰਦੇ ਦੇਖੋ ਜੀ, ਹਰਪਾਲ ਚੀਮਾ ਹੁਣੀ ਕੀ ਕਹਿੰਦੇ ਹੈ ਕਿ ਦੇਖੋ ਜੀ, ਜਦੋਂ ਕੇਂਦਰ ਨੇ ਕਾਲੇ ਕਾਨੂੰਨ ਬਣਾਏ ਤਾਂ akalidal ਉਹ ਸਰਕਾਰ ਦਾ ਹਿੱਸਾ ਸੀ, ਭਾਰਤੀ ਜਨਤਾ ਪਾਰਟੀ ਦਾ। ਕਹਿੰਦੇ ਇਹ ਤਾਂ ਫਿਰ ਜਦੋਂ ਕਿਸਾਨਾਂ ਦਾ ਦਬਾਅ ਪਿਆ ਫਿਰ akalidal ਛੱਡ ਕੇ ਗਏ, ਉਦੋਂ ਤਾਂ ਪਹਿਲਾਂ ਨਾਲ ਹੀ ਰਹੇ ਆ ਹੁਣ ਤੱਕ। ਤੇ ਕਹਿੰਦੇ ਹੁਣ ਵੀ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਿਹਾ, ਗੁੰਮਰਾਹ ਕਰ ਰਿਹਾ। ਕਾਲੇ ਕਾਨੂੰਨ ਦੀ ਹਮਾਇਤ akalidal ਨੇ ਕੀਤੀ ਹੈ ਤੇ ਹੁਣ ਕਹਿੰਦੇ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ।
ਜੀ।
ਨਾਲ ਹੀ ਇਹ ਵੀ ਕਹਿ ਰਿਹਾ ਹਰਪਾਲ ਚੀਮਾ ਕਿ ਜਿਹੜਾ ਗੱਠਜੋੜ ਦੀ ਗੱਲ ਕਰ ਰਿਹਾ ਹੈ akalidal ਤੇ ਭਾਰਤੀ ਜਨਤਾ ਪਾਰਟੀ, ਇਹ ਗੱਠਜੋੜ ਦਾ ਮੰਤਵ ਵੀ ਇਹੀ ਹੈ ਕਿ ਕਿਸੇ ਤਰੀਕੇ ਨਾਲ ਜਾਇਜ਼ ਨਜਾਇਜ਼ ਢੰਗ ਨਾਲ ਇਕੱਠੇ ਹੋ ਕੇ ਸੱਤਾ ਹਾਸਲ ਕਰ ਲਈਏ। ਪਰ ਚੀਮਾ ਜੀ ਦਾ ਕਹਿਣਾ ਇਹ ਹੈ ਕਿ ਜਿੱਦਾਂ 0 ਜਮ੍ਹਾਂ 0 2 0 ਹੋ ਜਾਂਦੀ ਹੈ ਤੇ 0 ਤੋਂ ਅੱਗੇ 0 ਹੀ ਬਣਦੀ ਹੈ।
ਜੀ।
ਇਸ ਕਰਕੇ ਕਹਿੰਦੇ akalidal ਵੀ ਜ਼ੀਰੋ, ਭਾਜਪਾ ਵੀ ਜ਼ੀਰੋ, ਜਿੰਨੇ ਮਰਜ਼ੀ ਇਕੱਠੇ ਹੋ ਜਾਣ ਇਹ ਸੱਤਾ 'ਚ ਨਹੀਂ ਆ ਸਕਦੇ। ਸੋ ਰਾਜਸੀ ਤੌਰ 'ਤੇ ਟਕਰਾਅ ਬਣਦਾ ਨਜ਼ਰ ਆ ਰਿਹਾ ਨਹੀਂ। ਲੈਂਡ ਪੂਲਿੰਗ ਦੀ ਪਾਲਿਸੀ ਇੱਕ ਤਰ੍ਹਾਂ ਦਾ ਇਸ ਵੇਲੇ ਪੰਜਾਬ 'ਚ ਪੂਰੀ ਤਰ੍ਹਾਂ ਘਮਸਾਨ। ਆਪਾਂ ਇਹ ਗੱਲ ਹੋਰ ਦਰਸ਼ਕਾਂ ਨਾਲ ਜ਼ਰੂਰ, ਇਹਦਾ ਰਹੀ ਗੱਲ akalidal ਤੇ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਵਿਰੋਧ ਕਰ ਰਿਹਾ, ਜਿਹੜੀ ਮੁੱਖ ਵਿਰੋਧੀ ਧਿਰ ਹੈ congress, congress ਵੱਲੋਂ ਵੀ ਇੱਕ ਦਿਨ ਪਹਿਲਾਂ ਇੱਦਾਂ ਦਾ ਪ੍ਰੋਟੈਸਟ ਕੀਤਾ ਗਿਆ ਮੋਹਾਲੀ ਦੇ ਵਿੱਚ। ਲਗਾਤਾਰ ਵਿਰੋਧ ਜਾਣੀ ਸਾਰੀਆਂ ਸਮੁੱਚੀ ਤਰ੍ਹਾਂ, ਚਾਹੇ congress ਹੈ, ਚਾਹੇ akalidal ਹੈ, ਭਾਰਤੀ ਜਨਤਾ ਪਾਰਟੀ ਹੈ। ਦੂਜੇ ਪਾਸੇ ਆਪ ਕਹਿ ਰਹੀ ਹੈ ਕਿ ਕਿਸਾਨ ਸਾਡੇ ਨਾਲ ਹੈ, ਅਸੀਂ ਕਿਸਾਨਾਂ ਦੇ ਹਿਤੈਸ਼ੀ ਨੀਤੀ ਲੈ ਕੇ ਆਏ ਹਾਂ। congress ਦੇ ਪ੍ਰਧਾਨ rajawarring ਸੁਣ ਰਹੇ ਸੀ, ਕਹਿੰਦੇ ਇਹ ਨੀਤੀ ਲਾਗੂ ਹੋ ਗਈ ਤਾਂ ਪੰਜਾਬ 'ਚੋਂ ਜ਼ਮੀਨ ਹੀ ਖਤਮ ਹੋ ਜਾਏਗੀ।
ਜੀ।
ਇਹ ਤਾਂ ਹੁਣ rajawarring ਹੀ ਦੱਸ ਸਕਦੇ ਕਿ ਜ਼ਮੀਨ ਕਿੱਧਰ ਨੂੰ ਜਾਏਗੀ ਜੇ ਜ਼ਮੀਨ ਕਿਸਾਨ ਵੇਚਦੇ ਹੈ। ਪਰ ਟਕਰਾਅ ਦੀ ਸਥਿਤੀ, ਦੋਸ਼ ਪ੍ਰਤੀਦੋਸ਼ ਸਾਰੀਆਂ ਧਿਰਾਂ ਵੱਲੋਂ, ਕੀ ਪੰਜਾਬ ਦੇ ਲੋਕ ਕਿਸਾਨ ਲੈਂਡ ਪੂਲਿੰਗ ਨੀਤੀ ਨੂੰ ਪ੍ਰਵਾਨ ਕਰਦੇ ਹੈ ਜਾਂ ਜੋ ਵਿਰੋਧੀ ਧਿਰ ਖਦਸ਼ੇ ਪ੍ਰਗਟ ਕਰ ਰਿਹਾ, ਨਾ ਕਿ ਸਿਰਫ ਵਿਰੋਧੀ ਧਿਰ, ਆਪਾਂ ਇਹ ਗੱਲ ਹੋਰ ਸਾਂਝੀ ਜ਼ਰੂਰ ਕਰਨੀ ਚਾਹਾਂਗੇ, ਵੱਡੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ।
ਜੀ।
ਸੋ ਕਾਫੀ ਵੱਡਾ ਜਿਹੜਾ ਹੈਗਾ ਇਹ ਖਲਜਗਣ ਪਿਆ ਵਾ, ਇੰਨਾ ਛੋਟਾ ਮਾਮਲਾ ਨਹੀਂ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਸਰਕਾਰ ਸਮਝਾ ਸਕਦੀ ਹੈ ਕਿਸਾਨਾਂ ਨੂੰ ਜਿਨ੍ਹਾਂ ਦੀ ਜ਼ਮੀਨ ਲਈ ਜਾ ਰਹੀ ਹੈ ਜਾਂ ਕਿਸਾਨਾਂ ਦੇ ਨਾਲ ਖੜੇ ਹੁੰਦੇ ਆ।
ਬਿਲਕੁਲ
ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜਾ ਸਮਾਰੋਹ ਆ, ਉਹ ਅਸੀਂ ਮਨਾ ਰਹੇ ਹਾਂ। ਨਵੰਬਰ ਮਹੀਨੇ ਦੇ ਵਿੱਚ ਇਸ ਸੰਬੰਧ ਦੇ ਵਿੱਚ ਸਮਾਗਮ ਨੇ ਜਿਹੜੇ ਉਹ ਕਰਵਾਏ ਜਾਣੇ ਨੇ, ਪਰ ਇਹਨਾਂ ਸਮਾਗਮਾਂ ਦੇ ਉੱਪਰ ਵੀ ਬੜਾ ਇੱਕ ਕਹਿ ਲਓ ਕਿ ਕੰਟਰੋਵਰਸ਼ੀਅਲ ਚੀਜ਼ ਸ਼ੁਰੂ ਹੋ ਗਈ ਹੈ, ਸਿਆਸਤ ਕਹਿ ਸਕਦੇ ਹਾਂ, ਕਿਉਂਕਿ ਸਰਕਾਰ ਨੇ ਐਲਾਨ ਕੀਤਾ ਕਿ ਆਪਣੇ ਪੱਧਰ ਤੇ ਸਮਾਗਮ ਕਰਵਾਉਣਗੇ। SGPC ਨਾਰਾਜ਼ ਹੈ ਇਸ ਚੀਜ਼ ਤੋਂ, ਕਹਿੰਦੇ ਕਿ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ। ਜਥੇਦਾਰ ਗੜਗੱਜ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਵੀ ਇਹ ਚੀਜ਼ਾਂ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ। ਹੁਣ ਮੁੱਖ ਮੰਤਰੀ ਦਾ ਇਹ ਵੀ ਕਹਿ ਰਹੇ ਨੇ, ਕਹਿੰਦੇ ਜਦੋਂ akalidal ਦੀ ਸਰਕਾਰ ਸੀ, ਜੇ akalidal ਦੀ ਸਰਕਾਰ ਸ਼ਤਾਬਦੀ ਸਮਾਗਮ ਮਨਾ ਸਕਦੀ ਹੈ ਆਪਣੇ ਪੱਧਰ ਤੇ, ਤਾਂ ਅਸੀਂ ਕਿਉਂ ਨਹੀਂ ਮਨਾ ਸਕਦੇ?
ਜੀ ਬਿਲਕੁਲ, ਅਹਿਮ ਸਵਾਲ ਹੈ। ਦੇਖੋ, ਸੰਵੇਦਨਸ਼ੀਲ ਮੁੱਦਾ ਵੀ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਤਾਬਦੀ ਦਿਹਾੜਾ ਆ ਰਿਹਾ ਤੇ ਜਿਸ ਨੂੰ ਪੂਰੀ ਨਿਮਰਤਾ ਦੇ ਨਾਲ, ਪੂਰੀ ਸਾਦਗੀ ਦੇ ਨਾਲ, ਪੂਰੇ ਆਪਣੇ ਜਾਹੋ ਜਲਾਓ ਦੇ ਨਾਲ ਜਿਹੜਾ ਹੈਗਾ, ਪੂਰੇ ਸਤਿਕਾਰ ਨਾਲ ਉਹਨੂੰ ਦੁਨੀਆ ਭਰ 'ਚ ਇਹ ਦਿਹਾੜਾ ਮਨਾਇਆ ਜਾਏਗਾ। ਇਹ ਨਹੀਂ ਕਿ ਇਕੱਲਾ ਪੰਜਾਬ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ, ਦੁਨੀਆ ਭਰ ਜਿੱਥੇ ਜਿੱਥੇ ਵੀ ਸਿੱਖ ਬੈਠਾ ਹੈ, 350 ਸਾਲਾ ਸ਼ਤਾਬਦੀ ਜਿਹੜਾ ਸ਼ਹੀਦੀ ਦਿਹਾੜਾ ਉਹ ਮਨਾਇਆ ਜਾਏਗਾ ਔਰ ਗੁਰੂ ਤੇਗ ਬਹਾਦਰ ਜੀ ਦੀਆਂ ਕੁਰਬਾਨੀਆਂ ਦੇਸ਼ ਦੇ ਪ੍ਰਤੀ, ਸਿੱਖ ਭਾਈਚਾਰੇ ਦੇ ਪ੍ਰਤੀ ਯਾਦ ਕੀਤੀਆਂ ਜਾਣਗੀਆਂ। ਪਰ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਹੈ ਵੱਡੀ ਟਕਰਾਅ ਵਾਲੀ ਸਥਿਤੀ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਸ਼ਤਾਬਦੀ ਸਰਕਾਰੀ ਪੱਧਰ ਤੇ ਮਨਾਈ ਜਾਏਗੀ ਸਾਡੇ ਵੱਲੋਂ। ਉਹਨਾਂ ਨੇ ਇਹ ਨਹੀਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਮਨਾਏ। ਉਹ ਕਹਿੰਦੇ ਪਰ ਸਾਡੇ ਸ਼ਤਾਬਦੀ ਮਨਾਉਣ ਤੇ ਕੀ ਇਤਰਾਜ਼ ਹੈ? ਜਦੋਂ ਆਪਾਂ ਵਿੱਤ ਮੰਤਰੀ ਚੀਮਾ ਦਾ ਜ਼ਿਕਰ ਕਰ ਰਹੇ ਸੀ, ਸ਼ਤਾਬਦੀਆਂ ਦੇ ਮੁੱਦੇ ਤੇ ਬੋਲੇ ਆ। ਜਦੋਂ ਆਪਾਂ ਹੁਣ ਇਸ ਵੇਲੇ ਗੱਲ ਕਰ ਰਹੇ ਹਾਂ ਤੇ ਇਸ ਵੇਲੇ ਵੀ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਹੈਗਾ ਦਰਬਾਰ ਸਾਹਿਬ ਨਤਮਸਤਕ ਹੋਣ ਗਏ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੂੰ ਵੀ ਮਿਲਣਗੇ। ਔਰ ਜਦੋਂ ਦੀਆਂ ਈਮੇਲਾਂ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ, 8 ਈਮੇਲਾਂ ਆਈਆਂ, ਉਸ ਤੋਂ ਬਾਅਦ ਪਹਿਲਾ ਮੌਕਾ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਗਏ ਹੈ। ਉਹ ਜਾ ਕੇ SGPC ਦੇ ਅਧਿਕਾਰੀਆਂ ਦਾ ਬਾਕੀ ਵੀ ਹਾਲ ਚਾਲ ਹੀ ਪੁੱਛਣਗੇ, ਸਥਿਤੀ ਦਾ ਜਾਇਜ਼ਾ ਵੀ ਲੈਣਗੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨਗੇ। ਪਰ ਇਹ ਗੱਲ ਬੜੀ ਸਪਸ਼ਟ ਹੈ ਕਿ ਸਰਕਾਰ ਨੇ ਇਹ ਗੱਲ ਤੈਅ ਕਰ ਲਈ ਕਿ ਸ਼ਤਾਬਦੀਆਂ ਮਨਾਈਆਂ ਜਾਣੀਆਂ ਔਰ ਉਹਨਾਂ ਨੇ ਅਨੰਦਪੁਰ ਸਾਹਿਬ ਮੁੱਖ ਕੇਂਦਰ ਚੁਣਿਆ। 21 ਤੋਂ 25 ਤੱਕ ਸ਼ਤਾਬਦੀ ਦਿਹਾੜੇ ਉੱਥੇ ਮਨਾਏ ਜਾਣਗੇ, ਜਿਹਦੇ ਦੌਰਾਨ ਜਿਹੜਾ ਹੈਗਾ ਪੰਜਾਬ 'ਚ ਵੱਖ-ਵੱਖ ਥਾਵਾਂ ਤੋਂ ਇਸ ਤਰ੍ਹਾਂ ਯਾਤਰਾਵਾਂ ਚੱਲਣਗੀਆਂ। ਇੱਕ ਯਾਤਰਾ ਜਿਹੜੀ ਹੈਗੀ ਹੈ 21 ਨਵੰਬਰ ਨੂੰ ਜੰਮੂ ਕਸ਼ਮੀਰ ਤੋਂ ਚੱਲੇਗੀ, ਜਿਹਦੇ ਬਾਰੇ ਕਿਹਾ ਜਾਂਦਾ ਕਿ ਉਹਦੀ ਅਗਵਾਈ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ। ਸੈਮੀਨਾਰ ਹੋਣਗੇ, ਵਿਚਾਰ ਗੋਸ਼ਟੀਆਂ ਹੋਣਗੀਆਂ। ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਵਿਚਾਰ ਹੈ ਮਾਨਵਤਾ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਉਹਦਾ ਹੀ ਪ੍ਰਗਟਾਵਾ ਕਰ ਰਹੇ ਹਾਂ, ਉਹਦਾ ਹੀ ਪ੍ਰਸਾਰ ਕਰ ਰਹੇ ਹਾਂ। ਇਹਦੇ 'ਚ ਇਤਰਾਜ਼ ਕੀ ਹੈ SGPC ਨੂੰ? SGPC ਦਾ ਇਤਰਾਜ਼ ਇਹ ਹੈ, ਕਹਿੰਦੇ ਵੀ ਸਾਡਾ ਅਧਿਕਾਰ ਖੇਤਰ ਹੈ, ਧਾਰਮਿਕ ਮਾਮਲਿਆਂ 'ਚ ਕਹਿੰਦੇ ਸਰਕਾਰ ਸਾਨੂੰ ਸਹਿਯੋਗ ਦੇਵੇ, ਇਹਦੇ ਬਾਰੇ ਕੋਈ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਹੈਗਾ, ਜਿੱਥੇ ਲੋੜ ਹੈ। ਹੁਣ SGPC ਜਾਂ akalidal ਕੀ ਕਹਿ ਰਿਹਾ? ਉਹ ਕਹਿੰਦੇ ਦੇਖੋ, ਅਨੰਦਪੁਰ ਸਾਹਿਬ ਦੀਆਂ ਸੜਕਾਂ ਤਾਂ ਠੀਕ ਨਹੀਂ ਹੋਈਆਂ, ਤਾਂ ਉਖੜੀਆਂ ਪਈਆਂ, ਤੇ ਗੱਲ ਕਰਦੇ ਆ ਅਨੰਦਪੁਰ ਸਾਹਿਬ ਸ਼ਤਾਬਦੀ ਮਨਾਉਣ ਦੀ। ਉਹ ਕਹਿੰਦੇ ਕਿ ਸਰਕਾਰ ਨੂੰ ਵਿਕਾਸ ਦੇ ਪੱਧਰ ਤੇ ਉਪਰਾਲੇ ਕਰਨੇ ਚਾਹੀਦੇ ਆ, ਪਰ ਸ਼ਤਾਬਦੀ ਮਨਾਉਣ ਦਾ ਹੱਕ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ।
ਜੀ।
ਸਰਕਾਰ ਕੀ ਕਹਿੰਦੀ ਹੈ ਇਹਦੇ ਜਵਾਬ 'ਚ? ਸਰਕਾਰ ਕਹਿੰਦੀ ਹੈ ਕਿ ਜਦੋਂ ਪੰਜਾਬ 'ਚ akalidal ਬਾਦਲ ਦੀ ਸਰਕਾਰ ਸੀ, ਉਸ ਵੇਲੇ ਸ਼ਤਾਬਦੀਆਂ ਮਨਾਈਆਂ ਗਈਆਂ, ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੈ, ਤੇ ਹੁਣ ਕੀ ਵਜ੍ਹਾ ਹੈ?
ਬਿਲਕੁਲ।
ਜਾਣੀ ਪਿਰਤ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਪਾ ਕੇ ਗਈ ਹੈ, ਉਦੋਂ ਮਨਾਈਆਂ ਜਾਂਦੀਆਂ ਰਹੀਆਂ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ, ਵੱਡੇ ਵੱਡੇ ਆਗੂ ਉਹਨਾਂ ਸ਼ਤਾਬਦੀਆਂ 'ਚ ਆਉਂਦੇ ਰਹੇ ਹੈ। ਮੈਂ ਬੀਇੰਗ ਏ ਜਰਨਲਿਸਟ ਦੇਖਿਆ, ਅਨੰਦਪੁਰ ਸਾਹਿਬ ਜਿਹੜਾ ਸ਼ਤਾਬਦੀ ਦਿਹਾੜਾ ਮਨਾਇਆ ਗਿਆ, ਬਹੁਤ ਵੱਡਾ ਇਕੱਠ। ਹੁਣ ਇਸੇ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਅਨੰਦਪੁਰ ਸਾਹਿਬ ਬਹੁਤ ਵੱਡਾ ਇਕੱਠ ਕੀਤਾ ਜਾਏਗਾ, ਦੁਨੀਆ ਭਰ ਦੇ ਲੋਕ ਉਹਦੇ ਸ਼ਮੂਲੀਅਤ ਕਰਨਗੇ, ਦੇਸ਼ ਦੇ ਲੋਕ ਸ਼ਮੂਲੀਅਤ ਕਰਨਗੇ। SGPC ਕਹਿੰਦੇ ਆਪਣੇ ਤੌਰ ਤੇ ਮਨਾਵੇ, ਸਰਕਾਰ ਦਾ ਵੀ ਸਤਿਕਾਰ ਹੈ ਗੁਰੂ ਤੇਗ ਬਹਾਦਰ ਦੇ ਪ੍ਰਤੀ, ਸਰਕਾਰ ਵੀ ਨਤਮਸਤਕ ਹੁੰਦੀ ਹੈ ਉਹਨਾਂ ਦੀਆਂ ਸਿੱਖਿਆਵਾਂ ਦੇ ਪ੍ਰਤੀ, ਇਸ ਕਰਕੇ ਕਹਿੰਦੇ ਅਸੀਂ ਆਪਣੇ ਤੌਰ ਤੇ ਮਨਾਵਾਂਗੇ। ਹੁਣ ਟਕਰਾਅ 'ਚ ਆਹਮਣੋ ਸਾਹਮਣੇ ਆ ਕੇ ਖੜੇ ਹੋ ਗਿਆ, ਇੱਕ ਪਾਸੇ SGPC ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ। ਪਰ ਜਿਹੜਾ ਮਾਮਲਾ ਹੈਗਾ ਗੁਰੂ ਤੇਗ ਬਹਾਦਰ ਦਾ ਸ਼ਤਾਬਦੀ ਦਿਹਾੜਾ ਮਨਾਉਣ ਦੀ ਗੱਲ ਹੈ, ਜੇ ਦੇਖਿਆ ਜਾਵੇ ਤਾਂ ਇਸ ਮਾਮਲੇ 'ਚ ਕੋਈ ਟਕਰਾਅ ਦੀ ਸਥਿਤੀ ਹੋਣੀ ਨਹੀਂ ਚਾਹੀਦੀ।
ਜੀ।
ਗੁਰੂ ਤੇਗ ਬਹਾਦਰ ਦੇ ਦਿਨ ਤਾਂ ਦੁਨੀਆ ਭਰ 'ਚ ਮਨਾਏ ਜਾਣੇ ਸ਼ਤਾਬਦੀ ਦਿਹਾੜੇ, ਇਸ ਕਰਕੇ ਜੇ ਪੰਜਾਬ 'ਚ ਵੀ ਸਰਕਾਰ ਮਨਾਉਂਦੀ ਹੈ ਤਾਂ ਕੋਈ ਐਡਾ ਉਸਦਾ ਗੱਲ ਨਹੀਂ ਹੈ।
ਜੀ ਸਿੱਧੂ ਸਾਹਿਬ, ਸਿੱਧੂ ਸਾਹਿਬ, ਸਰਕਾਰ ਵੀ ਇਹਨਾਂ ਸਮਾਗਮਾਂ ਦੇ ਜ਼ਰੀਏ, ਜੇ ਸਰਕਾਰ ਸਮਾਗਮ ਕਰਾਉਂਦੀ ਹੈ ਤਾਂ ਇਹਨਾਂ ਦੇ ਜ਼ਰੀਏ ਵੀ ਪ੍ਰਚਾਰ ਤੇ ਪ੍ਰਸਾਰ ਸਿੱਖ ਧਰਮ ਦਾ ਜੋ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ ਉਹੀ ਸਾਂਝਾ ਕੀਤਾ ਜਾਏਗਾ, ਤਾਂ ਇਹ 'ਚ ਐਡੀ ਇਤਰਾਜ਼ ਵਾਲੀ ਗੱਲ ਤੁਹਾਡੇ ਮੁਤਾਬਕ ਹੋ ਸਕਦੀ ਹੈ?
ਜੀ ਬਿਲਕੁਲ, ਦੇਖੋ ਜਿਹੜੀ ਤੁਸੀਂ ਗੱਲ ਕਹੀ ਹੈ ਬੜੀ ਅਹਿਮ ਗੱਲ ਹੈ। ਇੱਕ ਤਾਂ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਦਿਹਾੜਾ ਮਨਾਇਆ ਜਾਏਗਾ ਤਾਂ ਸਰਕਾਰ ਪੂਰੀ ਤਰ੍ਹਾਂ ਪਾਬੰਦ ਹੋਏਗੀ ਕਿ ਧਾਰਮਿਕ ਮਰਿਆਦਾ ਮੁਤਾਬਕ ਸ਼ਤਾਬਦੀ ਦਿਹਾੜਾ ਮਨਾਇਆ ਜਾਵੇ, ਕਿਉਂਕਿ ਥੋੜ੍ਹੀ ਜਿਹੀ ਅਵਗਿਆ ਹੋਈ ਤਾਂ ਸਰਕਾਰ ਨੂੰ ਲੈਣੇ ਦੇ ਦੇਣੇ ਪੈ ਜਾਣਗੇ।
ਬਿਲਕੁਲ।
ਸੋ ਇਸ ਕਰਕੇ ਇਹ ਤਾਂ ਸ਼ੰਕੇ ਖਤਮ ਹੀ ਹੋ ਜਾਂਦੇ ਆ ਕਿ ਸਰਕਾਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੇਗੀ, ਇਹੋ ਜਿਹੀ ਤਾਂ ਕਾਰਵਾਈ ਨਹੀਂ ਕਰ ਸਕਦੇ। ਉਹ ਤਾਂ ਸਤਿਕਾਰ ਵਜੋਂ ਉਹ ਕਹਿੰਦੇ ਕਿ ਅਸੀਂ ਵੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਦਿਵਸ, ਦੇਖੋ ਮੁੱਖ ਮੰਤਰੀ ਭਗਵੰਤ ਮਾਨ ਦੇ ਸਮੇਂ 'ਚ ਉਹਨਾਂ ਦੇ ਸਮੇਂ 350 ਸਾਲਾ ਸ਼ਤਾਬਦੀ ਦਿਹਾੜਾ ਆਇਆ। ਮੈਂ ਅਕਸਰ ਸੁਣਦਾ ਹਾਂ ਵੱਡੇ ਵੱਡੇ ਆਗੂਆਂ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ, ਹੋਰਾਂ ਨੂੰ ਵੀ ਸੁਣਦੇ ਦੇਖਿਆ, ਬੋਲਦੇ ਦੇਖਿਆ।
ਹਾਂਜੀ।
ਉਹ ਕਹਿੰਦੇ ਹੁੰਦੇ ਕਿ ਅਸੀਂ ਖੁਸ਼ਕਿਸਮਤ ਹਾਂ, ਸਾਡੇ ਮੌਕਿਆਂ ਤੇ ਐਡਾ ਵੱਡਾ ਦਿਹਾੜਾ ਆਇਆ ਮਨਾਉਣ ਦਾ, ਅਸੀਂ ਆਪਣੇ ਆਪ ਨੂੰ ਧੰਨਭਾਗਾ ਸਮਝਦੇ ਹਾਂ ਕਿ ਸਾਨੂੰ ਮੌਕਾ ਮਿਲ ਰਿਹਾ ਦਿਵਸ ਮਨਾਉਣ ਦਾ। ਸੋ ਮੁੱਖ ਮੰਤਰੀ ਭਗਵੰਤ ਮਾਨ ਵੀ ਤਾਂ ਦਿਹਾੜਾ ਮਨਾ ਸਕਦੇ ਆ ਨਾ, ਉਹ ਵੀ ਆਪਣੇ ਆਪ ਨੂੰ ਕਹਿ ਸਕਦੇ ਕਿ ਮੈਂ ਖੁਸ਼ਕਿਸਮਤ ਹਾਂ, ਮੈਨੂੰ ਇਹ ਦਿਹਾੜੇ ਤੇ ਗੁਰੂ ਸਾਹਿਬਾਨ ਦੀ ਯਾਦ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲੇਗਾ। ਕਿਤੇ ਲੱਗਦਾ ਹੈ ਕਿ ਧਾਰਮਿਕ ਦਿਹਾੜੇ ਮਨਾਉਣ ਨਾਲੋਂ ਰਾਜਸੀ ਟਕਰਾਅ ਵਧੇਰੇ ਹੈ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਦੇਖੋ, ਸਰਕਾਰਾਂ ਨੂੰ ਇਹ ਵੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਜੋ SGPC ਕਹਿ ਰਹੀ ਹੈ। ਜਿਹੜੀਆਂ ਸੜਕਾਂ, ਚਾਹੇ ਅਨੰਦਪੁਰ ਸਾਹਿਬ ਦੀ ਸੜਕ ਹੈ ਜਾਂ ਕੋਈ ਹੋਰ ਸੜਕ, ਜਿਹੜੀ ਗੁਰੂ ਸਾਹਿਬਾਨ ਦੇ ਮਾਰਗਾਂ ਨਾਲ ਜੁੜੀਆਂ ਹੋਈਆਂ ਸੜਕਾਂ, ਉਹਨਾਂ ਦੀ ਮੁਰੰਮਤ ਜਾਂ ਦੇਖ ਰੇਖ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਮੈਂ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਦਾ ਹਾਂ, ਆਪਾਂ ਗੁਰੂ ਤੇਗ ਬਹਾਦਰ ਦੀ ਸ਼ਤਾਬਦੀ ਦੀ ਗੱਲ ਕਰਦੇ ਹਾਂ, ਤੇ ਗੁਰੂ ਗੋਬਿੰਦ ਸਿੰਘ ਜਿਹੜਾ ਜ਼ਫਰਨਾਮਾ ਦੀਨਾ ਸਾਹਿਬ ਲਿਖਿਆ ਉੱਥੇ, ਉਹ ਆਪਣਾ ਨਿਹਾਲ ਸਿੰਘ ਵਾਲਾ ਖੇਤਰ ਜਾ ਕੇ ਪੈਂਦਾ ਹੈ।
ਜੀ ਜੀ ਹੂੰ
ਉਹਦੀ ਸੜਕ ਦੀ ਇੰਨੀ ਦੁਰਦਸ਼ਾ, ਇੰਨੀ ਦੁਰਦਸ਼ਾ ਹੈ ਕਿ ਉੱਥੋਂ ਦੇ ਲੋਕ ਲੰਘ ਨਹੀਂ ਸਕਦੇ। ਦੀਨਾ ਸਾਹਿਬ ਪਤਾ ਨਹੀਂ ਕਿੱਧਰ ਦੀ ਜਾਂਦੇ ਹੋਣਗੇ। ਸੋ ਇਦਾਂ ਦੇ ਇਤਿਹਾਸਕ ਦਿਹਾੜਿਆਂ ਵੱਲ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਨਾਲ ਦੇ ਨਾਲ ਜਿਹੜੇ ਇਤਿਹਾਸਕ ਸਥਾਨ ਹੈ, ਉੱਥੇ ਜਿਹੜੇ ਲੋਕ ਜਾਣ ਵਾਲੇ ਆ, ਸ਼ਰਧਾਲੂ ਜਾਣ ਵਾਲੇ ਜਾਂ ਆਮ ਨਾਗਰਿਕ ਜਿਹੜੇ ਲੰਘਦੇ ਆ, ਉਹ ਸੜਕਾਂ ਕਿਸੇ ਵੇਲੇ ਜਦੋਂ ਮੁੱਖ ਮੰਤਰੀ, ਦੇਖੋ ਇਸ ਕਰਕੇ ਵੀ ਗੱਲ ਹੁੰਦੀ ਹੈ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀ, ਗਿਆਨੀ ਜ਼ੈਲ ਸਿੰਘ ਨੇ ਉਹ ਮਾਰਗ ਬਣਾਇਆ ਸੀ, ਗੁਰੂ ਗੋਬਿੰਦ ਸਿੰਘ ਮਾਰਗ ਉਸਦਾ ਨਾਂ ਰੱਖਿਆ ਗਿਆ।
ਜੀ ਜੀ ਜੀ
ਉਸ ਮਾਰਗ ਦੀ ਹਾਲਤ ਇਹ ਹੈ ਕਿ ਅੱਜ ਉੱਥੋਂ ਦੇ ਲੋਕ ਲੰਘ ਨਹੀਂ ਸਕਦੇ।
ਜੀ
ਸੋ ਇਹ ਉਲਾਂਭਾ ਤਾਂ ਠੀਕ ਹੈ ਉਹਨਾਂ ਦਾ, ਪਰ ਜੇ ਗਿਆਨੀ ਜ਼ੈਲ ਸਿੰਘ ਮਨਾ ਸਕਦੇ ਹੈ, ਪ੍ਰਕਾਸ਼ ਸਿੰਘ ਬਾਦਲ ਮਨਾ ਸਕਦੇ ਹੈ, ਜਾਂ ਕੇਂਦਰ ਤੇ ਜਾ ਕੇ ਪ੍ਰਧਾਨ ਮੰਤਰੀ modi ਜਿਹੜਾ ਹੈਗਾ ਮਨਾ ਸਕਦੇ ਹੈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਮਨਾ ਸਕਦੇ?
ਬਿਲਕੁਲ ਜੀ
ਜਿੱਥੇ ਨੂੰ ਠੀਕ ਕਰਨ ਦੀ ਜ਼ਰੂਰਤ ਹੈ, ਸਰਕਾਰ ਤੋਂ ਮੰਗ ਕੀਤੀ ਜਾਂਦੀ ਹੈ, ਹੋਣੇ ਚਾਹੀਦੇ ਹੈ, ਪਰ ਦਿਹਾੜੇ ਮਨਾਉਣ ਤੇ ਤਾਂ ਕੋਈ ਇਤਰਾਜ਼ ਹੋਣਾ ਨਹੀਂ ਚਾਹੀਦਾ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਅਗਲੇ 2 ਦਿਨਾਂ ਦੇ ਲਈ ਮੀਂਹ ਦੀ ਚੇਤਾਵਨੀ ਹੈ। ਯੈਲੋ ਅਲਰਟ ਹੈ ਜਿਹੜਾ ਉਹ 10 ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਗਿਆ, ਜੋ ਕਿ 24 ਜੁਲਾਈ ਤੱਕ ਰਹੇਗਾ। ਸੋ ਜਿਹੜਾ ਪੰਡੋਹ ਡੈਮ ਹੈ ਉਹਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ। ਸੋ ਕਿਤੇ ਨਾ ਕਿਤੇ ਜਿਹੜਾ ਉਹ ਖਤਰੇ ਵਾਲੀ ਗੱਲ ਹਾਲੇ ਨਹੀਂ ਹੈ, ਪਰ ਸੋਚ ਵਿਚਾਰ ਕਰਨ ਦੇ ਲਈ ਆਮ ਵਿਅਕਤੀ ਜ਼ਰੂਰ ਮਜਬੂਰ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਇਸ ਤੋਂ ਪਿਛਲੀ ਵਾਰ ਬਣੇ ਸੀ ਤਾਂ ਕਿਤੇ ਨਾ ਕਿਤੇ ਉਹ ਚੀਜ਼ਾਂ ਨਾ ਦੁਹਰਾਈਆਂ ਜਾਣ, ਇਸ ਲਈ ਪਹਿਲਾਂ ਤੋਂ ਕਈ ਤਰ੍ਹਾਂ ਦੇ ਇੰਤਜ਼ਾਮ ਕਰਨ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।